ये रोड क्लोज कर दी है दुकानदारों ने। ये बसें ट्रैफिक सारा रोक दी है। ये अपने बालाजी ट्रेडर के पास।
ਦੋਸਤੋ, ਤੁਹਾਨੂੰ ਨਾ ਖਰੜ ਦਾ ਵਿਕਾਸ ਦਿਖਾਉਂਦੇ ਹਾਂ, ਜਿੱਥੇ ਬੀਬੀ ਜਿਹਨੂੰ ਕਹਿ ਸਕਦੇ ਹਾਂ ਆਪਣੀ ਅਨਮੋਲ ਗਗਨ ਮਾਨ ਜਾਂ ਸਾਡਾ ਨਗਰ ਕੌਂਸਲ ਵੱਡੀਆਂ ਵੱਡੀਆਂ ਗੱਲਾਂ ਕਰਦਾ, ਲੇਕਿਨ ਕਈ ਸਾਲਾਂ ਤੋਂ ਇਹ ਨਿੱਜਰ ਰੋਡ ਦਾ ਮਸਲਾ ਹੱਲ ਨਹੀਂ ਕਰ ਸਕੇ। ਇਹ ਜਿਹੜੇ ਦ੍ਰਿਸ਼ ਤੁਸੀਂ ਦੇਖ ਰਹੇ ਹੋ ਨਾ, ਇਹ ਐਸ ਬੀ ਪੀ ਦੇ ਸਾਹਮਣੇ ਦੇ ਨੇ। ਉੱਥੇ ਇੰਨੀ ਬੁਰੀ ਹਾਲਤ ਹੈ ਵੀ ਲੋਕ ਧਰਨਿਆਂ 'ਤੇ ਵੀ ਬਹਿ ਗਏ, ਹੜਤਾਲਾਂ 'ਤੇ ਵੀ ਕਰ ਲਏ, ਪਰ ਅੱਜ ਮਜਬੂਰਨ ਲੋਕਾਂ ਨੂੰ ਚੱਕਾ ਜਾਮ ਕਰਨਾ ਪਿਆ। ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਨਾਲ ਸਥਾਨਕ ਲੋਕਾਂ ਨੇ ਦੁਖੀ ਹੋ ਕੇ ਪੂਰੀ ਜਾਮ ਲਾਇਆ ਹੋਇਆ। ਜੀ ਸਕੂਲੀ ਬੱਚੇ ਜਿਹੜੇ ਸੀ ਬੱਸਾਂ ਦੇ ਵਿੱਚ ਸੀ, ਉਹ ਵੀ ਕਈ ਘੰਟੇ ਖੜ੍ਹੇ ਰਹੇ। ਹਾਲਾਂਕਿ ਚਲੋ ਪੁਲਿਸ ਪ੍ਰਸ਼ਾਸਨ ਨੇ ਬਾਅਦ 'ਚ ਮਿਲ ਕੇ ਉਹ ਧਰਨਾ ਜਿਹੜਾ ਰਸਤਾ ਸੀ ਉਹ ਖੁਲ੍ਹਵਾ ਤਾ, ਲੇਕਿਨ ਫਿਰ ਵੀ ਕਿੱਡੀ ਸ਼ਰਮ ਦੀ ਗੱਲ ਹੈ ਕਿ ਐਡਾ ਵੱਡਾ ਏਰੀਆ ਹੋਵੇ, ਮੋਹਾਲੀ ਦੇ ਬਿਲਕੁਲ ਨਾਲ ਹੋਵੇ, ਖਰੜ ਕੰਸਟੀਚੁਐਂਸੀ ਹੋਵੇ ਔਰ ਐਡੇ ਐਡੇ ਮੰਤਰੀ ਇੱਥੇ ਹੋਣ, ਭਗਵੰਤ ਮਾਨ ਇੱਥੋਂ ਸਿਰਫ ਦਸ ਕਿਲੋਮੀਟਰ ਦੂਰੀ 'ਤੇ ਉਹਦੀ ਕੋਠੀ ਹੋਵੇ ਬਹੁਤ ਵੱਡੀ ਚੰਡੀਗੜ੍ਹ ਦੇ ਵਿੱਚ, ਔਰ ਮੁੱਢਲੀਆਂ ਸਹੂਲਤਾਂ ਤੋਂ ਸੱਖਣਾ ਹੋਵੇ। ਤਸਵੀਰਾਂ ਬਿਲਕੁਲ ਸਾਫ਼ ਨੇ, ਕਿੰਨੇ ਲੋਕ ਦੁਖੀ ਨੇ, ਬੇਹਾਲ ਨੇ ਔਰ ਸੜਕ ਬਿਲਕੁਲ ਜਾਮ ਹੈ, ਪਾਣੀ ਗੋਡੇ ਗੋਡੇ ਖੜ੍ਹਾ, ਕੋਈ ਨਿਕਾਸੀ ਨਹੀਂ ਹੈ ਉਹਨਾਂ ਦੀ, ਸੜਕਾਂ ਟੁੱਟੀਆਂ ਪਈਆਂ ਨੇ, ਟੋਏ ਐਡੇ ਐਡੇ ਹੋਏ ਪਏ ਨੇ ਵੀ ਜੇ ਤੁਸੀਂ ਕਾਰ ਦੀ ਰਫ਼ਤਾਰ ਪੰਦਰਾਂ ਤੋਂ ਵੀਹ ਤੱਕ ਕਰ ਲਈ ਤਾਂ ਤੁਹਾਡੇ ਟਾਇਰ ਜਿਹੜੇ ਨੇ ਉਹ ਟੇਢੇ ਵਿੰਗੇ ਹੋ ਸਕਦੇ ਨੇ। ਹੁਣ ਤੁਸੀਂ ਹਾਲ ਵੇਖ ਲਓ, ਇਹ ਜਿਹੜਾ ਹੈਗਾ ਇਹ ਵਿਕਾਸ ਹੈ। ਕਿੱਥੇ ਆ ਕਾਰਪੋਰੇਸ਼ਨ, ਕਿੱਥੇ ਨੇ ਉਹ ਐਮ ਸੀ ਵੀ ਜਿਹੜੀ ਜਿਹੜੇ ਐਮ ਸੀ ਸੀ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਜਿਹੜੇ ਕਹਿੰਦੇ ਸੀ ਥਾਂ ਥਾਂ ਸੀ ਸੀ ਟੀ ਵੀ ਕੈਮਰੇ ਲਵਾ ਦਿਆਂਗੇ, ਕੰਧਾਂ 'ਤੇ ਕੁੱਤੇ ਚੜ੍ਹਾ ਦਿਆਂਗੇ, ਪਤਾ ਨਹੀਂ ਕੀ ਕੁਛ ਕਿਹੜੇ ਕਿਹੜੇ ਵਾਅਦੇ ਉਹਨਾਂ ਨੇ ਕਰੇ ਸੀ, ਅਤੇ ਉਹ ਉਹ ਕਿੱਥੇ ਨੇ ਹੁਣ? ਸਭ ਗਾਇਬ ਨੇ। ਉਹਨਾਂ ਦੀ ਹਾਲਤ ਇੰਨੀ ਤਰਸਯੋਗ ਹੋਈ ਪਈ ਹੈ ਵੀ ਨਾ ਤਾਂ ਉਹਨਾਂ ਨੂੰ ਕੋਈ ਸੁਣਦਾ, ਨਾ ਉਹਨਾਂ ਦੀ ਕੋਈ ਗੱਲ ਮੰਨਦਾ। ਠੀਕ ਹੈ ਨਾ? ਇਕੱਲੇ ਧਰਨੇ ਦੇ ਕੇ, ਅਖਬਾਰਾਂ 'ਚ ਖਬਰਾਂ ਲਵਾ ਕੇ ਜੀ ਸਾਡੀ ਗੱਲ ਮੰਨੀ ਨਹੀਂ ਜਾ ਰਹੀ, ਸੁਣੀ ਨਹੀਂ ਜਾ ਰਹੀ। ਤਾਂ ਮੇਰੇ ਹਿਸਾਬ ਦੇ ਨਾਲ ਲੋਕਾਂ ਨੂੰ ਮੇਰੀ ਬੇਨਤੀ ਹੈ ਵੀ ਜਦੋਂ ਹੁਣ ਐਮ ਸੀ ਦੀਆਂ ਵੋਟਾਂ ਹੋਣਗੀਆਂ ਨਾ, ਕੋਈ ਬੰਦਾ ਘਰੋਂ ਨਾ ਨਿਕਲੇ ਨਾ, ਵੋਟ ਨਾ ਪਾਉਣ ਜਾਵੇ। ਜੇ ਤੁਸੀਂ ਬੰਦੇ ਦੇ ਪੁੱਤ ਹੋ, ਜੇ ਤੁਸੀਂ ਫੇਰ ਉਹੀ ਗਲਤੀਆਂ ਕਰਨੀਆਂ, ਫਿਰ ਤੁਸੀਂ ਜਿਹਨੂੰ ਮਰਜ਼ੀ ਵੋਟਾਂ ਪਾ ਲਓ। ਔਰ ਇਹ ਵੋਟਾਂ ਜਦੋਂ ਮੰਗਣ ਆਉਂਦੇ ਆ ਨਾ, ਖੜ੍ਹੇ ਹੁੰਦੇ ਨੇ ਮੈਦਾਨ ਦੇ ਵਿੱਚ, ਉਦੋਂ ਇਹ ਕੰਧਾਂ 'ਤੇ ਸੀ ਸੀ ਟੀ ਵੀ ਕੈਮਰੇ ਵੀ ਲਵਾਉਂਦੇ ਨੇ, ਸੀਵਰੇਜ ਵੀ ਠੀਕ ਕਰਾਉਂਦੇ ਨੇ, ਸਾਰੇ ਪਾਸੇ ਐਲ ਈ ਡੀ ਲਾਈਟਾਂ ਵੀ ਲਵਾਉਂਦੇ ਨੇ, ਕੱਖ ਨਹੀਂ ਕਰਦੇ, ਇਹਨਾਂ ਦੇ ਪੱਲੇ ਹੀ ਕੱਖ ਨਹੀਂ।
ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਇਹ ਸਿਰਫ ਸਪੀਕਰਾਂ ਦੇ ਵਿੱਚ ਪ੍ਰਚਾਰ ਕਰ ਸਕਦੇ ਨੇ, ਰੌਲਾ ਪਾ ਸਕਦੇ ਨੇ, ਲੋਕਾਂ ਨੂੰ ਦਾਰੂ ਵੰਡ ਸਕਦੇ ਨੇ, ਠੀਕ ਹੈ ਨਾ? ਇਸ ਕਰਕੇ ਕਿਰਪਾ ਕਰਕੇ ਹੁਣ ਵੋਟਾਂ ਆਉਣਗੀਆਂ, ਜਮਾਂ ਨਾ ਵੋਟਾਂ ਪਾਉਣ ਜਾਓ। ਇਹਨਾਂ ਨੂੰ ਸਵਾਲ ਕਰਿਓ ਵੀ ਪਹਿਲਾਂ ਮਸਲਾ ਹੱਲ ਕਰਾ, ਫਿਰ ਤੁਹਾਨੂੰ ਵੋਟਾਂ ਪਾਵਾਂਗੇ। ਜੇ ਤੂੰ ਇਹ ਮਸਲਾ ਹੱਲ ਨਹੀਂ ਕਰਾਉਣਾ ਤਾਂ ਫਿਰ ਤੈਨੂੰ ਇਹ ਵੋਟਾਂ ਨਹੀਂ ਪਾਵਾਂਗੇ। ਲਾਈਵ ਤਸਵੀਰਾਂ ਨੇ ਇਹ ਨਿੱਜਰ ਰੋਡ ਦੀਆਂ, ਐਸ ਬੀ ਪੀ ਦੇ ਬਿਲਕੁਲ ਸਾਹਮਣੇ, ਜਿੱਥੇ ਲੋਕ ਦੁਕਾਨਦਾਰ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹੋਏ ਪਏ ਨੇ।
ये रोड क्लोज कर दी है दुकानदारों ने। ये बसें ट्रैफिक सारा रोक दी है। ये अपने बालाजी ट्रेडर के पास।